ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਮੇਰੇ ਵੀਰ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾਈ ਸੀਗੀ ਕਿ ਜਿਹੜੇ ਬਜ਼ੁਰਗ ਆਪਣੀ ਛੋਟੀ ਜੀ ਰੇਹੜੀਆਂ ਤੇ ਬਾਜ਼ੀਆਂ ਲਗਾ ਕੇ ਹਵਾਈ ਅੱਡੇ ਤੇ ਬੈਠਦੇ ਆ, ਤੇ ਉਹਨਾਂ ਬਜ਼ੁਰਗਾਂ ਦੇ ਘਰੇ ਅੱਜ ਅਮਰਕੋਟ ਅਸੀਂ ਪਹੁੰਚੇ ਆ। ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਕਿ ਆ ਉਹਨਾਂ ਦੀ ਗੱਡੀ ਖੜੀ ਆ, ਠੀਕ ਹੈ ਜੀ। ਤੇ ਇਹ ਬਜ਼ੁਰਗ ਦਾ ਘਰ ਆ, ਤੁਸੀਂ ਦੇਖ ਸਕਦੇ ਹੋ। ਮੈਂ ਕਿੱਡੇ ਮਾੜੇ ਹਾਲਾਤ ਇਹਨਾਂ ਦੇ, ਠੀਕ ਹੈ ਜੀ। ਤੇ ਮੇਰਾ ਵੀਰ ਕੋਈ ਵੀ ਇਸ ਵੀਡੀਓ ਨੂੰ ਵੇਖ ਕੇ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਕਿ ਇਹਨਾਂ ਦਾ ਘਰ ਦੇ ਹਾਲਾਤ ਜਿਹੜੇ ਆ ਉਹ ਵਧੀਆ ਹੋ ਸਕਣ। ਤੇ ਮਿਲਦੇ ਆ ਆਪਾਂ ਬਜ਼ੁਰਗਾਂ ਨੂੰ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ ਕਿ ਆਪਾਂ ਕਿਵੇਂ ਦਾ ਲੱਗ ਰਿਹਾ ਤੁਹਾਨੂੰ।
ਵੇਖ ਲੈ ਮੀਂਹ ਦੇ ਰਜਾਈਆਂ, ਉਹ ਡਾਈਆਂ ਵੇਖ ਭਿੱਜੀਆਂ ਪਈਆਂ ਮੀਂਹ ਦੇ ਵਿੱਚ।
ਤੇ ਇਹ ਬੈਠੇ ਨੇ ਬਜ਼ੁਰਗ, ਤੇ ਕਰਦੇ ਆ ਆਪਾਂ ਇਹਨਾਂ ਨੂੰ ਗੱਲਬਾਤ।
ਅੱਖਾਂ ਤੋਂ ਵੇਖਣਾ
ਤੇ ਹਾਂਜੀ ਬਾਬੇ ਬੋਲੋ ਜੀ।
ਮੈਂ, ਅੱਖਾਂ ਤੋਂ ਵੇਖਣਾ,
ਹਾਂਜੀ ਬੋਲੋ ਜੀ।
ਅੱਖਾਂ ਤੋਂ ਵੀ ਦਿਖਦਾ ਨਹੀਂ।
ਠੀਕ ਹੈ ਬਜ਼ੁਰਗੋ,
ਲੱਤ ਨੂੰ ਵੀ ਟੇਕ ਅਟੈਕ ਹੋਇਆ ਇੱਕ ਨੂੰ, ਸੱਜੀ ਲੱਤ ਨੂੰ।
ਠੀਕ ਹੈ ਜੀ। ਤੇ ਬਜ਼ੁਰਗੋ ਕਿਵੇਂ ਆ, ਮਤਲਬ ਹੁਣ ਰੇਹੜੀ ਕਿਵੇਂ ਲਗਾਉਂਦੇ ਜੇ ਜਾਂ ਬੰਦ ਕੀਤੀ ਹੋਈ ਆ?
ਨਹੀਂ, ਮੈਂ ਕੱਲ੍ਹ ਬੱਸ ਬੰਦ ਕੀਤੀ, ਮੈਨੂੰ ਮੈਂ ਝੂਠ ਨਹੀਂ ਮਾਰਦਾ।
ਠੀਕ, ਨਹੀਂ ਨਹੀਂ ਕੋਈ ਨਹੀਂ, ਠੀਕ
ਸੱਤਰ ਹਜ਼ਾਰ ਰੁਪਇਆ ਮਿਲਿਆ ਗ੍ਰਾਂਟ।
ਠੀਕ ਹੈ ਜੀ। ਆਹ ਗ੍ਰਾਂਟ ਮਿਲੀ ਹੈ ਜੀ ਇਹਨਾਂ ਨੂੰ ਤੇ ਇਹਨਾਂ ਨੇ ਥੋੜਾ ਬਹੁਤਾ ਆਪਣਾ ਕਾਰਜ ਵਿਹਾਰ ਕੀਤਾ ਆ, ਠੀਕ ਹੈ ਜੀ।
ਇਹ ਇੱਕ ਕੋਠੇ ਤੇ ਮੈਂ ਪਾਦਾ, ਮੈਂ ਨਹੀਂ,
ਤੇ ਬਾਕੀ ਹਾਂਜੀ।
ਉਹ ਝੂਠ ਮਾਰਨ ਵਾਲੀ ਗੱਲ ਨਹੀਂ ਆ।
ਤੇ ਬਜ਼ੁਰਗੋ ਕਿਵੇਂ ਆ, ਤੁਹਾਡਾ ਆਪਰੇਸ਼ਨ ਹੋਇਆ ਅੱਖਾਂ ਦਾ, ਕਿਵੇਂ ਆ?
ਅੱਖਾਂ ਦਾ ਮੈਨੂੰ ਦਿਖਦਾ ਨਹੀਂ।
ਠੀਕ ਹੈ ਜੀ,
ਇਹ ਉਹ ਪੁਤਲੀ ਪਾਈ, ਪੁਤਲੀ ਬੰਦ ਹੋ ਗਈ, ਹੁਣ ਮੇਰੇ ਕੋਲ ਜਾ ਨਹੀਂ ਹੁੰਦਾ, ਮੈਨੂੰ ਖੜਨ ਵਾਲਾ ਕੋਈ ਨਹੀਂ ਆ।
ਠੀਕ ਹੈ ਜੀ,
ਇੱਕ ਅੱਖ ਨਾਲ ਮਾੜਾ ਮਾੜਾ ਝੋਲਾ ਪੈਂਦਾ ਦਿਖਦਾ ਹੀ।
ਠੀਕ ਹੈ ਜੀ। ਤੇ ਹਾਂਜੀ, ਤੇ ਕਿਵੇਂ ਮਤਲਬ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਘਰ ਬੈਠੇ ਨੂੰ?
ਆਹ ਗੱਲ ਆ। ਮੈਨੂੰ ਅੱਜ ਪੰਜ ਸੱਤ ਦਿਨ ਹੋ ਗਏ ਆ ਮਿਸਤਰੀ ਲਾਏ।
ਠੀਕ ਹੈ ਜੀ। ਤੇ ਬਾਪੂ ਜੀ ਆਂਦੇ ਬਜ਼ੁਰਗ ਕਿ ਮੈਨੂੰ ਘਰ ਦੇ ਵਿੱਚ ਪੰਜ ਸੱਤ ਦਿਨ ਹੋ ਗਏ ਮੈਂ ਬੈਠਾ ਆ।
ਆਹ ਗੱਲ ਦੇ ਆ।
ਤੇ ਜੋ ਵੀ ਇਹਨਾਂ ਦੇ ਮਤਲਬ ਬੱਚੇ ਆ, ਬੱਚੇ ਬੱਚੇ ਕਿੰਨੇ ਆ ਜੀ ਆਪਣੇ?
ਭੁੱਖਾ ਤੇ ਆਇਆ ਮੇਰਾ ਚਾਰ ਨਾਲ ਰੋਟੀ ਲੈ ਜਾਣਾ। ਪੋਤੇ ਤੇ ਉਹ ਆ, ਤੇ ਜਿਹੜੇ ਮੁੰਡੇ ਮੇਰੇ ਆ ਉਹ ਤਿੰਨੇ ਪੂਰੇ ਹੋ ਗਏ ਆ, ਇੱਕ ਆ ਦੋ ਮਹੀਨੇ ਹੋ ਗਏ ਆ।
ਠੀਕ ਹੈ ਜੀ। ਤਿੰਨ ਬੱਚੇ ਇਹਨਾਂ ਦੇ ਤਿੰਨੇ ਪੂਰੇ ਹੋ ਗਏ ਸੀਗੇ।
ਆ ਸੰਗਰਾਂਦ ਦਿਹਾੜ ਦੀ ਦੇ।
ਤੇ ਆਪਣੇ ਘਰ ਦੇ ਵਿੱਚ ਇਸ ਵਕਤ ਕੌਣ ਹੈ?
ਉਹ ਨਹੁੰ ਮੇਰੀ ਛੋਟੀ, ਇੱਕ ਨਹੁੰ ਜਿਹਦਾ ਘਰ ਵਾਲਾ ਪੂਰਾ, ਉਹ ਜੰਡਿਆਲੇ ਰਹਿੰਦੀ, ਉਹਦੇ ਚਾਰ ਬੱਚੇ ਆ, ਉਹ ਵੀ ਪੂਰਾ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਪਹਿਲਾਂ ਮੇਰਾ ਮੁੰਡਾ ਪੂਰਾ ਹੋ ਗਿਆ ਤੁਹਾਡੇ ਕੋਲ।
ਠੀਕ ਹੈ ਜੀ। ਤੇ ਵਾਹਿਗੁਰੂ ਜੀ ਹੋਰ ਕੌਣ ਕੌਣ ਹੈ ਘਰ ਆਪਣੇ? ਆਪਣੇ ਘਰ ਕੌਣ ਕੌਣ ਹੈ ਬਜ਼ੁਰਗੋ?
ਉਹ ਤੂੰ ਵੇਖਿਆ ਨੀ ਕੋਨੇ ਦਾ ਮੁੰਡਾ ਖੇਡਦੇ ਫਿਰਦੇ। ਇੱਕ ਵੱਡਾ ਆ ਮੁੰਡਾ, ਥੋੜਾ ਵੱਡਾ ਹੀ, ਉਹ ਸੱਤਵੇਂ ਅੱਠਵੀਂ ਚ ਪੜ੍ਹਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਕਰਦੇ ਆ ਨੌ ਰਾਣੀ ਆਪਣੀਆਂ?
ਇਹ ਦਿਹਾੜੀ ਦੇ ਪਾ ਲੋਕਾਂ ਦੇ ਘਰੇ ਜਾ ਕੇ ਜੀਵਨ ਗੁਜ਼ਾਰਾ ਕਰਦਾ।
ਠੀਕ ਹੈ ਜੀ। ਤੇ ਹੈ ਭੈਣ, ਗੱਲਬਾਤ ਕਰ ਸਕਦੇ ਆਪਾਂ?
ਤੇ ਹਾਂ ਮਨਦੀਪ,
ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਦੇ ਹਾਲਾਤ ਨੇ ਬਾਪੂ ਜੀ ਦੇ, ਠੀਕ ਹੈ ਜੀ।
ਉਰਾ ਆ ਪੁੱਤ, ਉਰਾ ਆ, ਗੱਲ ਸੁਣ।
ਤੇ ਜਿਵੇਂ ਵੀ ਆ ਤੁਹਾਨੂੰ ਪਤਾ ਹੋਣਾ ਚਾਹੀਦਾ, ਘਰ ਦੇ ਹਾਲਾਤ ਬਹੁਤ ਮਾੜੇ ਨੇ ਬਾਪੂ ਜੀ ਦੇ।
ਆ ਕਿਸੇ ਦੇ ਕਾਲੜੀ ਵੀ ਲਾਈ ਆ।
ਉਹਦਾ ਗੱਲ ਸੁਣ, ਆ ਕਰ ਗੱਲ ਉਸ ਦੇ ਲਾਗੇ ਦਾ। ਹਾਂ, ਇਹ ਦੋ ਬੱਚੇ ਆ ਇਹਦੇ।
ਵੀਡੀਓ ਰਿਕਾਰਡ ਕਰਨੀ ਹੈ,
ਇਹ ਲੋਕਾਂ ਦੇ ਘਰੀ ਵਿਚਾਰੀ
ਮਾਈਕ ਉੱਪਰ ਰੱਖੋ।
ਉਹ ਬੜੀ ਕਰਕੇ ਉਸੇ ਗੱਲ
ਸੋ ਦੋਸਤੋ, ਅਸੀਂ ਨਾ ਮਤਲਬ ਬਾਪੂ ਜੀ ਦੀ ਇਹ ਨੂੰਹ ਰਾਣੀ ਆ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨ ਲੱਗੇ ਆ ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਘਰ ਦੇ ਕਿਵੇਂ ਹਾਲਾਤ ਨੇ।
ਘਰ ਦੇ ਹਾਲਾਤ ਵੀ ਮਾੜੇ।
ਤੇ ਇਹ ਤੁਹਾਡੇ ਸਾਹਮਣੇ ਵੀਡੀਓ ਵਿੱਚ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ। ਇਹ ਭੈਣ ਆਪਣੀ ਵੀਡੀਓ ਮਤਲਬ ਸਾਰੀ ਜੋ ਵੀ ਆ ਆਪਣਾ ਸਾਰਾ ਕਾਰਜਦਾਰ ਦੱਸੇਗੀ ਤੁਹਾਨੂੰ ਵੀਡੀਓ ਦੇ ਵਿੱਚ ਸਾਡੇ ਘਰ ਦੇ ਵਿੱਚ ਕਿਵੇਂ ਦੇ ਹਾਲਾਤ ਹੈ, ਸਾਡੇ ਕਿਵੇਂ ਵਾਪਰ ਰਹੇ ਆ। ਤੇ ਮੇਰਾ ਵੀਰ ਕੋਈ ਵੀ ਵੀਡੀਓ ਇਹ ਦੇਖਦਾ ਆ ਤੇ ਉਹਨੂੰ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹੋ ਜਿਹੇ ਮਤਲਬ ਲੋਕਾਂ ਦੀ ਅਸੀਂ ਮਦਦ ਵੱਧ ਤੋਂ ਵੱਧ ਸ਼ੇਅਰ ਕਰੀਏ। ਤੁਸੀਂ ਦੀਵਾਲੀ ਜ਼ਰੂਰ ਮਨਾ ਰਹੇ ਹੋਗੇ, ਪਰ ਇਹਨਾਂ ਦੇ ਘਰ ਦੇ ਵਿੱਚ ਹਾਲਾਤ ਇਹਨਾਂ ਦੇ ਇਹੋ ਜਿਹੇ ਕਿ ਇਹਨਾਂ ਦੀ ਦੀਵਾਲੀ ਮਨਾਉਣ ਜੋਗਾ ਵੀ ਟਾਈਮ ਨਹੀਂ ਹੈਗਾ। ਤੇ ਇਹ ਸਾਡੇ ਬਜ਼ੁਰਗ ਨੇ, ਠੀਕ ਹੈ, ਇਹ ਮੇਰੀ ਭੈਣ ਹੈ। ਤੇ ਭੈਣਾ, ਕਿਵੇਂ ਆ, ਕੀ ਹਾਲਾਤ ਨੇ?
ਹਾਲਾਤ ਮਾੜੇ ਹੀ ਆ।
ਭਰਾਵਾ ਘਰਾਂ ਦੇ ਕੰਮ ਕਰੀ ਤੇ ਮਾੜੇ ਹੀ ਆ।
ਠੀਕ ਹੈ ਜੀ। ਤੇ ਕਿਵੇਂ ਤੁਸੀਂ ਦਿਹਾੜੀ ਟੱਪਾ ਕਰਦੇ ਜਾਂ ਘਰਾਂ ਦੇ ਵਿੱਚ
ਦੋ
ਨਹੀਂ, ਘਰਾਂ ਦੇ ਵਿੱਚ ਕੰਮ ਕਰਦੇ
ਕੰਮ ਕਰਦੇ?
ਦੋ ਘਰਾਂ
ਘਰਾਂ ਦਾ ਕੰਮ ਕਰਦੇ।
ਆ, ਕੋਈ ਹਜ਼ਾਰ ਰੁਪਈਆ ਪੰਦਰਾਂ ਸੌ ਲਈ।
ਠੀਕ ਹੈ ਜੀ। ਤੇ ਭਾਜੀ ਹੋਣੀ ਦਾ ਕਿਵੇਂ ਆ?
ਉਹਨਾਂ ਦੀ ਡੈਥ ਹੋ ਗਈ।
ਠੀਕ ਹੈ ਜੀ। ਭਾਜੀ ਉਹਨਾਂ ਦੀ ਇਹਨਾਂ ਦੀ ਡੈਥ ਹੋ ਗਈ ਆ।
ਉਹ ਤੈਨੂੰ ਦੱਸਿਆ ਤੇ ਉਹ ਡੈਥ ਹੋ ਗਈ ਆ। ਦੋਵੇਂ ਮੁੰਡੇ ਮੇਰੇ, ਉਹ ਜਿਹੜਾ ਜੰਡਿਆਲੇ ਰਹਿੰਦਾ, ਉਹਦੇ ਚਾਰ ਬੱਚੇ ਆ ਮੁੰਡੇ ਨੂੰ।
ਠੀਕ ਹੈ ਜੀ।
ਉਹਦੀ ਵੀ ਡੈਥ ਹੋ ਗਈ ਆ। ਤੇ ਇੱਕ ਵੱਡਾ ਮੁੰਡਾ ਵੀ ਤੇਰੇ ਕੋਈ ਉਹ ਵੀ ਪੂਰਾ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਮੇਰੇ ਘਰ ਦੇ ਵੀ ਹੋ ਗਈ ਇਹਨਾਂ ਨੇ ਮਾਰਾਂ।
ਠੀਕ ਹੈ ਜੀ।
ਕੋਈ ਜੀ ਨਹੀਂ ਸਾਡੇ ਘਰ ਵਾਲਾ।
ਮਾਤਾ ਜੀ ਵੀ ਮਤਲਬ ਐਕਸਪਾਇਰ ਹੋ ਗਏ ਆ, ਤਿੰਨ ਬੇਟੇ ਸੀਗੇ, ਉਹ ਵੀ ਐਕਸਪਾਇਰ ਹੋ ਗਏ ਆ।
ਉਹ ਮੈਂ ਤੈਨੂੰ ਦੱਸਾਂ।
ਠੀਕ ਹੈ ਜੀ। ਤੇ ਇਹ ਨੂੰਹ ਰਾਣੀਆਂ ਵਾ ਜਿਹੜੀਆਂ ਘਰ ਦਾ ਖਰਚਾ ਵਗੈਰਾ ਥੋੜਾ ਬਹੁਤਾ ਚਲਾ ਰਹੀਆਂ, ਠੀਕ ਹੈ ਜੀ।
ਆਹੋ।
ਤੇ ਭੈਣੇ, ਕਿਵੇਂ ਬੱਚੇ ਆਪਣੇ ਪੜ੍ਹਦੇ ਵਗੈਰਾ ਜਾਂ ਕਿਵੇਂ?
ਇੱਕ ਪੜ੍ਹਦਾ ਇਹ ਦੋਵੇਂ, ਮੈਂ ਇੱਕ ਨੂੰ ਘਰੇ ਆ ਜਿਹੜਾ ਕੋਨਾ ਹੀ
ਇੱਕੋ ਪੜ੍ਹਦਾ ਸਰਕਾਰੀ,
ਠੀਕ ਹੈ ਜੀ।
ਨਿਕਲ ਜਾ ਤਿੰਨਾਂ ਕੁ ਚੌਂ ਸਾਲਾਂ ਦਾ।
ਇੱਕ ਚੌਂ ਕੁ ਸਾਲਾਂ ਦੇ।
ਠੀਕ ਹੈ ਜੀ।
ਹਾਂ।
ਤੇ ਇਹ ਛੱਤ ਡਿੱਗੀ ਨੂੰ ਕਿੰਨਾ ਚਿਰ ਹੋ ਗਿਆ ਬਾਬੇ?
ਇਹ ਨਹੀਂ ਡਿੱਗੀ, ਆਹ ਡਿੱਗ ਪਏ ਆ, ਅੰਦਰ ਵੜ ਕੇ ਵੇਖ।
ਠੀਕ ਹੈ, ਠੀਕ ਹੈ ਜੀ। ਤੁਹਾਨੂੰ ਮੈਂ ਘਰ ਦੇ ਹਾਲਾਤ ਦੱਸ ਦਿੰਦਾ ਵਾਂ ਕਿ ਜਿਹੜੀ ਬਾਬਾ ਜੀ ਦੀ ਮਤਲਬ ਛੱਤ ਡਿੱਗੀ ਸੀਗੀ ਤੇ ਉਹ ਵੀਰ ਨੇ ਵੀਡੀਓ ਵਿੱਚ ਜ਼ਿਕਰ ਵੀ ਕੀਤਾ ਸੀਗਾ ਕਿ ਇਹਨਾਂ ਦੀਆਂ ਛੱਤਾਂ ਜਿਹੜੀਆਂ ਵਾ ਉਹ ਡਿੱਗ ਪਈਆਂ ਤੇ ਦੇਖ ਸਕਦੇ ਇਹਨਾਂ ਦੇ ਮਾੜੇ ਹਾਲਾਤ, ਇਹ ਘਰ ਦੇ ਹਾਲਾਤ ਨੇ ਇਹਨਾਂ ਦੇ, ਠੀਕ ਹੈ ਜੀ।
ਅੰਦਰ ਵੜ ਕੇ ਡਰ ਨਹੀਂ ਤੇ ਨਾਲ ਆ ਵੜ ਸਕਣ ਡਿਆ ਅੰਦਰ। ਹਾਂ, ਅੰਦਰ ਵੜ ਕੇ ਵੇਖ। ਆਵੇ ਛੱਤਾਂ ਡਿੱਗੀਆਂ ਦੋਵਾਂ ਦੀਆਂ। ਆ ਦੋ ਕਮਰੇ ਦੋਵੇਂ ਡਿੱਗ ਪਏ ਸੀ। ਤੇ ਬਾਲੇ ਬੁਲੇ ਪਾਏ ਆਵੇ, ਅੰਦਰ ਤਾਂ ਵੜਨ ਦੀ ਨਹੀਂ ਕਰਦਾ। ਚੁੱਪ ਕਰ ਕੋਣ ਪੈਸਾ ਤੇ ਵਾ ਉਹਨੇ ਲੈ ਕੇ ਦਊਂ ਤੁਹਾਨੂੰ।
ਤੇ ਇਹ ਮਲਬਾ ਡਿੱਗਾ ਹੋਇਆ ਜਿਹੜਾ ਕਿ ਮਤਲਬ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ, ਠੀਕ ਹੈ ਜੀ।
ਮੈਂ ਦਿਖਦਾ ਉੱਧਰ ਹੀ ਪਾ ਦਾਂ ਤੁਹਾਨੂੰ ਕੋ।
ਤੇ
ਇੱਕ ਪਰਲਾ ਹੀ ਨਿਕਾ ਜਿਹਾ, ਉਹ ਹੀ ਵੇ ਉਹਦੇ ਬਾਲੇ ਟੁੱਟੇ ਸੀ,
ਦੇਖੋ, ਇਹ ਵੀ ਇਹਨਾਂ ਦਾ ਪੁਰਾਣਾ ਘਰ ਹੈ ਜਿਹੜਾ ਕਿ
ਇਹਦੇ ਬਾਲੇ ਪਾਏ।
ਬਾਲਿਆਂ ਦੀਆਂ ਛੱਤਾਂ ਆ ਤੇ ਪਤਾ ਨਹੀਂ ਕਿਹੜੇ ਵੇਲੇ ਕਿਸ ਵੇਲੇ ਡਿੱਗ ਪੈਣ, ਠੀਕ ਹੈ ਜੀ।
ਮੈਂ ਕਹ
ਤੇ
ਪੈਸੇ ਲਿਆਉਣਾ ਕਿ ਸਕੀਮ।
ਇਹ ਵੀਡੀਓ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਮੇਰਾ ਵੀਰ ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਤਾਂ ਦੀਵਾਲੀ ਮਨਾਉਂਦੇ ਹੋ ਪਰ ਇਹਨਾਂ ਦੀ ਦੀਵਾਲੀ ਤਾਂ ਆਪਣੇ ਘਰ ਦੇ ਵਿੱਚ ਹੀ ਹੁੰਦੀ ਆ।
ਐ ਭੈਣ ਚੋਦ।
ਤੇ ਭੈਣਾ ਕਿਵੇਂ ਮਤਲਬ ਦਿਵਾ ਦੀਵਾਲੀ ਦਾ ਕਿਵੇਂ ਆ, ਕਿਵੇਂ ਆ ਬਜ਼ੁਰਗ ਦੀਵਾਲੀ ਦਾ?
ਮੈਨੂੰ ਨੀ ਭਰਾਵਾ ਗੱਲ
ਦਵਾਈ ਦਾ ਵੇਖ ਏਦਾਂ ਬੈਠੇ ਹੀ ਆ, ਕੀ ਕਰੀਏ,
ਠੀਕ ਹੈ ਜੀ,
ਮਜਬੂਰੀ ਆ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਆ ਜੀ ਆਪਣਾ ਨੂੰ ਗਏ ਨੂੰ ਕੰਮ ਤੇ?
ਮੈਨੂੰ ਤਾਂ ਪੰਜ ਛੇ ਦਿਨ ਹੋ ਗਏ, ਅੱਜ ਗਿਆ ਤੇ ਆ ਇਹ ਚੀਜ਼ਾਂ ਵੀ ਵਿਕਦੀਆਂ ਨਹੀਂ, ਕਦੀ ਵਿਕਦੀਆਂ ਕਦੀ ਨਹੀਂ ਵਿਕਦੀਆਂ।
ਠੀਕ ਹੈ ਜੀ, ਠੀਕ ਹੈ ਬਜ਼ੁਰਗੋ।
ਅੱਜ ਦੋ ਵਿਕੀਆਂ
ਬਜ਼ੁਰਗੋ ਤੁਹਾਡੀ ਇੱਕ ਅੱਗੇ ਵੀ ਵੀਡੀਓ ਬਣਾਈ ਸੀਗੀ ਵੀਰ ਨੇ।
ਵੀਡੀਓ ਸੰਦੀਪ ਨੇ ਬਣਾਈ ਉਹ ਜ- ਉਹ ਅੰਮ੍ਰਿਤਸਰ ਦਾ, ਤੇ ਇੱਕ ਮੁੰਡੇ ਨੇ ਹੋਰ ਬਣਾਈ ਵੀਡੀਓ ਤੇ ਮੇਰੇ ਕੋਲ
ਹਾਂ ਮੈਂ ਜਾਣਦਾ ਉਹਨੂੰ। ਹਾਂ ਅੰਮ੍ਰਿਤਸਰ ਦਾ। ਇੱਕ ਮੁੰਡੇ ਨੇ ਹੋਰ ਬਣਾਈ, ਉਹਦੀ ਮੈਂ ਵੀਡੀਓ ਦੇਖ ਕੇ ਹੁਣ ਆਇਆ ਆ।
ਆਹ ਤਿੰਨ ਚਾਰ ਵੀਡੀਓ ਮੇਰੇ ਬਣੀਆਂ
ਤੁਹਾਡਾ ਉਹਦੇ ਉੱਤੇ ਨੰਬਰ ਸੀਗਾ, ਮੈਂ ਅੱਗੇ ਵੀ ਤੁਹਾਨੂੰ ਮਿਲਣਾ ਸੀਗਾ ਲੇਕਿਨ ਮੈਨੂੰ ਟੱਕਰਨ ਨਹੀਂ ਹੋਇਆ ਮੇਰਾ ਤੁਹਾਡੇ ਨਾਲ, ਹਾਂ ਮੇਲ ਨਹੀਂ ਹੋਇਆ।
ਆ। ਜਿਹੜਾ ਵੀਡੀਓ ਇਹਦਾ ਨਾ ਦੂਜੇ ਦੂਜਾ ਆ ਜਾਂਦਾ ਮੇਰੇ ਕੋਲ, ਪੱਤਰਕਾਰ ਵੀ ਮੇਰੇ ਕੋਲ ਆਉਂਦੇ ਆ, ਪੁਲਿਸ ਵਾਲੇ ਵੀ ਆਉਂਦੇ ਆ।
ਅੱਛਾ। ਸੋ ਦੋ ਸੋ ਦੋਸਤੋ ਇੱਕ ਵੀਰ ਨੇ ਇਹਦੀ ਵੀਡੀਓ ਪਾਈ ਸੀਗੀ, ਲੇਕਿਨ ਉਹਨਾਂ ਨੇ ਮਤਲਬ ਕਈ ਵਾਰੀ ਨਾ ਮਾਸੇ ਵੀ ਆਂਦੇ ਆ ਕਿ ਅਸੀਂ ਆਉਂਦੇ ਆਉਂਦੇ ਆ, ਲੇਕਿਨ ਫੋਨ ਕਰ ਦਿੰਦੇ ਆ, ਪਰ ਬਾਬਾ ਜੀ ਨੂੰ ਕਿੰਨੇ ਫੋਨ ਆਏ ਬਾਬਾ ਜੀ ਤੁਹਾਨੂੰ ਮਿਲਣ ਆਇਆ ਕੋਈ ਮੇਰੇ ਤੋਂ ਇਲਾਵਾ?
ਨਹੀਂ ਨਹੀਂ, ਹੁਣ ਨਹੀਂ ਆਇਆ। ਅੱਗੇ ਕੋਈ ਲੱਖ ਰੁਪਏ ਦੇ- ਦੇ ਗਿਆ ਮੈਨੂੰ ਇੰਗਲੈਂਡ ਤੋਂ।
ਠੀਕ ਹੈ ਜੀ। ਕਿ ਕੀ ਨਾਮ ਉਹਦਾ ਜਿਹਨੇ ਲੱਖ ਇੰਗਲੈਂਡ ਤੋਂ? ਠੀਕ ਹੈ ਜੀ।
ਆਹੋ, ਤੇ ਉਹ ਮੇਰੇ ਪੈਸੇ ਚੋਰੀ ਹੋ ਗਏ, ਸਾਰੇ ਪਿੰਡ ਨੂੰ ਪਤਾ।
ਇਹ ਬਾਬਾ ਜੀ ਆਂਦੇ ਆ ਕਿ
ਉਹ ਦੋ ਮਰਲੇ ਮੈਨੂੰ ਉਹਦੇ ਥਾਂ ਦਾ ਵੀ ਦਿੱਤਾ ਕੱਖ ਨਹੀਂ,
ਇਹ ਬਾ
ਚੋਰੀ ਹੋ ਗਈ, ਉਹ ਲ- ਕੋਈ ਲੈ ਗਿਆ ਕੱਢ ਕੇ।
ਕੀਤੀ ਤੇ ਉਹ ਚੋਰੀ ਹੋ ਗਈ।
ਤੇ ਹੁਣ ਮੈਂ ਪੈਸਾ ਰੱਖਦਾ ਕੋਈ ਨਹੀਂ।
ਸੋ ਵਾਹਿਗੁਰੂ ਜੀ, ਕੋਈ ਵੀਰ ਸੀਗਾ ਮੇਰਾ ਭਰਾ ਕੋਈ ਇੰਗਲੈਂਡ ਤੋਂ ਆਇਆ ਸੀਗਾ, ਉਹਨੇ ਸੇਵਾ ਕੀਤੀ ਸੀਗੀ ਇੱਕ ਲੱਖ ਰੁਪਏ ਦੀ, ਇੱਕ ਲੱਖ ਦੀ ਸੇਵਾ ਕੀਤੀ ਸੀਗੀ।
ਹਾਂ, ਪੰਜਾਹ ਹਜ਼ਾਰ ਇੱਕ ਦੇ ਗਿਆ ਸੀ ਤੇ ਤੀਹ ਹਜ਼ਾਰ ਇੱਕ ਇਸ ਤਰ੍ਹਾਂ ਕਰ ਤੇ ਲੱਖ ਰੁਪਇਆ ਮੇਰੇ ਕੋਲ।
ਠੀਕ ਹੈ ਜੀ,
ਉਦੋਂ ਮੈਂ ਸੀਮੈਂਟ ਬਜਰੀ ਲਿਆਉਣੀ ਸੀ, ਹੁਣ ਛੇ ਮਹੀਨੇ ਹੋ ਗਏ ਆ।
ਠੀਕ ਹੈ ਜੀ,
ਤੇ ਉਹ ਉਹ ਰਾਤ ਨੂੰ ਚੋਰੀ ਕਰਕੇ ਲੈ ਗਿਆ।
ਠੀਕ ਹੈ ਜੀ। ਚਲੋ ਕੋਈ ਨਹੀਂ ਬਾਬਾ ਜੀ, ਕੋਈ ਕੋਈ ਗੱਲ ਨਹੀਂ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਜੇ ਆਏ ਆ ਤੇ ਹੋਰ ਵੀ ਵੀਰ ਭਰਾ ਕੋਈ ਆਏਗਾ, ਕਿਉਂਕਿ ਅਸੀਂ ਵੀ ਚਲੋ ਵਾਹਿਗੁਰੂ ਨੇ ਸਾਨੂੰ ਜਿੰਨੇ ਜੋਗਾ ਛੱਡਿਆ ਵਾ ਅਸੀਂ ਓਨੇ ਜੋਗਾ ਤੇ ਕਰਾਂਗੇ ਤੁਹਾਡੇ ਨਾਲ।
ਆ ਤੁਹਾਡੇ ਅਫਸਰਾਂ ਨੇ, ਪੁਲਿਸ ਵਾਲਿਆਂ ਨੇ
ਠੀਕ ਹੈ ਜੀ। ਤੇ ਬਾਕੀ ਚਲੋ ਮੇਰਾ ਵੀਰ ਭਰਾ ਕੋਈ ਵੀ ਜਿਹੜਾ ਜਿੰਨੇ ਜੋਗਾ ਹੋਏਗਾ ਉਹ ਤੁਹਾਡੀ ਜ਼ਰੂਰ ਮਦਦ ਕਰੇਗਾ। ਘਰ ਦੇ ਹਾਲਾਤ ਉਹਨਾਂ ਨੇ ਦੇਖ ਲਏ ਆ, ਵੀਡੀਓ ਦੇ ਵਿੱਚ ਸ਼ੇਅਰ ਕਰ ਦੇਣਗੇ। ਤੇ ਜੇ ਕਿਸੇ ਨੇ ਆਉਣਾ ਹੋਏਗਾ ਤੁਹਾਡਾ ਨੰਬਰ ਮੈਂ ਮੈਂਸ਼ਨ ਕਰ ਦਾਂਗਾ ਵੀਡੀਓ ਦੇ ਵਿੱਚ।
ਆ ਨੰਬਰ ਵੀ ਲੈ ਜਾ ਭਾਵੇਂ ਵਿੱਚ।
ਹਾਂ ਨੰਬਰ ਮੈਂ ਤੁਹਾਡੇ ਕੋਲ, ਮੈਂ ਨੰਬਰ ਦੇਖ ਲਿਆ ਵੀਡੀਓ ਦੇ ਵਿੱਚ ਹੈਗਾ ਵਾ, ਉਹ ਮੈਂ ਨੰਬਰ ਹਾਂ
ਹਾਂ, ਮੇਰਾ ਵੀਡੀਓ ਉਹ ਜਿਹੜੀ ਹੁਣ ਵੀਡੀਓ ਬਣੀ ਆ, ਉਹ ਤੇ ਮੇਰਾ ਨੰਬਰ ਫੋਨ ਦਾ ਉਹ ਸਭ ਕੋਲ ਮੇਰਾ ਨੰਬਰ ਹੈਗਾ।
ਹਾਂਜੀ ਮੈਂ ਤੁਹਾਨੂੰ ਉਹ ਵੀਡੀਓ ਵੇਖ ਮੈਂ ਵੀਡੀਓ ਵੇਖ ਕੇ ਵੀਡੀਓ ਵੇਖ ਕੇ ਬਾਬੇ ਮੈਂ ਤੁਹਾਡੇ ਕੋਲ ਆਇਆ।
ਹਾਂ।
ਹਾਂਜੀ।